A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ।
ਸਤਿਨਾਮ ਵਾਹਿਗੁਰੂ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏ, ਮਾਨਸ ਕੀ ਗਤ ਏ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਓ ਕੇ ਆਸਰੇ ਸਤਿਗੁਰੂ, ਨਿਆਸਰਿਓ ਕੇ ਵਾਟਾਂ ਲੰਮੀਆਂ ਤੇ ਵਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਹਾਂਜੀ, ਸਵਰਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜੋ ਇਹ ਤੁਸੀਂ ਯਾਤਰਾ ਲੈ ਕੇ ਜਾ ਰਹੇ ਹੋ ਮਨੁੱਖਤਾ ਦੀ ਸੇਵਾ, ਮਾਨਵਤਾ ਦੀ ਸੇਵਾ ਦੇ ਵੱਲੋਂ, ਸੋ ਇਹ ਕਿੱਥੋਂ ਇਹ ਯਾਤਰਾ ਤੁਰੀ ਹੈ ਤੇ ਕਿੱਥੇ ਕਿੱਥੇ ਜਾਣਾ ਆਪਾਂ ਨੇ?
ਅੱਜ 1 ਦਸੰਬਰ 2024 ਨੂੰ ਇਹ ਯਾਤਰਾ ਪ੍ਰਾਰੰਭ ਹੋਈ ਹੈ ਤੇ ਇਹ ਪੰਜਾਬ ਦੇ ਪੰਜ ਜ਼ਿਲ੍ਹਿਆਂ ਤੋਂ ਹੋ ਕੇ ਗੁਜ਼ਰਨੀ ਹੈ।
ਜੀ।
ਔਰ 5 ਤਰੀਕ ਨੂੰ ਸ਼ਾਮੀ 7 ਵਜੇ ਇਹ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚੇਗੀ।
ਜੀ।
ਜੀ।
ਤੇ ਸਟੇ ਕਿੱਥੇ ਕਿੱਥੇ ਹੈ ਫਿਰ ਤੁਹਾਡੀ ਇਹ?
ਜੀ, ਅੱਡ ਅੱਡ ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਸਟੇ ਹੋਏਗੀ ਸਾਡੀ।
ਜੀ।
ਚਾਰ ਰਾਤਾਂ ਲੱਗਣਗੀਆਂ, ਪੰਜਵੀਂ ਰਾਤ ਦਰਬਾਰ ਸਾਹਿਬ ਪਹੁੰਚਾਂਗੇ।
ਜੀ।
ਹਾਂਜੀ, ਇਹ ਚਾਰ ਵੀਲਚੇਅਰ ਰਨ ਤੇ ਹੈਗੇ ਨੇ।
ਜੀ।
ਇਹ ਅੱਡ ਅੱਡ ਸਟੇਟਸ ਤੋਂ, ਅੱਡ ਅੱਡ ਧਰਮਾਂ ਤੋਂ ਬਿਲੋਂਗ ਕਰਦੇ ਹਾਂ। ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਵਨਨੈਸ ਦਾ ਮੈਸੇਜ, ਸਰਬ ਸਾਂਝੀ ਵਾਰਤਾ ਦਾ ਮੈਸੇਜ, ਸਾਰੇ ਧਰਮਾਂ ਦਾ ਸਨਮਾਨ ਕਰਨ ਦਾ ਮੈਸੇਜ ਲੈ ਕੇ ਚੱਲੇ ਆ।
ਜੀ।
ਤੇ ਜਾਗਰੂਕਤਾ ਔਰ ਅਵੇਅਰਨੈਸ ਫੈਲਾਉਣ ਚੱਲੇ ਆ ਸਪਾਈਨਲ ਕੋਰਡ ਇੰਜਰੀ ਬਾਰੇ, ਜਿਹਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਕਿ ਰੀੜ੍ਹ ਦੀ ਹੱਡੀ ਦੀ ਸੱਟ ਵੱਜ ਗਈ ਔਰ ਥੱਲੜੇ ਪਾਸੇ ਖੜ ਗਏ।
ਜੀ।
ਜੀ।
ਸੋ ਆਪਣੇ ਆਸ਼ਰਮ ਦੇ ਵਿੱਚ ਜਿਹੜੇ ਪੇਸ਼ੈਂਟ ਆਉਂਦੇ ਆ, ਉਹ ਕਿਹੜੇ ਕਿਹੜੇ ਆ?
90% ਪੇਸ਼ੈਂਟ ਇਹੀ ਸੱਟ ਦੇ ਹੁੰਦੇ ਆ ਜੀ, ਜਿਨ੍ਹਾਂ ਦੇ ਬਹੁਤ ਹੀ ਭਿਆਨਕ ਔਰ ਡੂੰਘੇ ਬੈੱਡ ਸੋਰ ਹੋਏ ਹੁੰਦੇ ਆ।
ਜੀ।
ਬਾਕੀ ਅਸੀਂ ਫਲੈਕਸੀਬਿਲਿਟੀ ਅਪਣਾ ਕੇ ਰੱਖਦੇ, ਕੁਝ ਮਾਤਾਵਾਂ, ਕੁਝ ਮੈਂਟਲੀ ਰਿਟਾਰਡਡ ਪੇਸ਼ੈਂਟ, ਕੁਝ ਡੈਸਟੀਟਿਊਟ ਛੱਡੇ ਹੋਏ, ਜਿਹਦੇ ਘਰ ਦੇ ਨਹੀਂ ਅਪਣਾਉਂਦੇ, ਸਿਧਰੇ ਹੁੰਦੇ ਆ, ਇਸ ਤਰ੍ਹਾਂ ਦੇ ਪੇਸ਼ੈਂਟ ਵੀ ਹੈਗੇ।
ਜੀ। ਸੋ ਇਹ ਯਾਤਰਾ ਦਾ ਹੋਰ ਤੁਹਾਡਾ ਕੀ ਮਿਸ਼ਨ ਹੈ?
ਸਾਡੀ ਜੋ ਬਿਲਡਿੰਗ ਹੈ ਉਹ ਟੋਟਲੀ ਫੁੱਲ ਹੈ, ਉਹਦੀ ਕੰਸਟਰਕਸ਼ਨ ਚੱਲ ਰਹੀ ਹੈ ਉੱਪਰਲੇ ਫਲੋਰਾਂ ਦੀ। ਸਾਡੇ ਕੋਲ ਇੰਨੀ ਮਾਇਆ ਨਹੀਂ ਹੈਗੀ। ਅਸੀਂ ਸੰਗਤ ਨੂੰ ਜੋ ਤੁਹਾਨੂੰ ਦੇਖੇਗੀ ਤੁਹਾਡੇ ਚੈਨਲ ਥਰੂ ਜ਼ਰੂਰ ਅਪੀਲ ਕਰਨਾ ਚਾਹਾਂਗੇ, ਸਾਡੇ ਨਾਲ ਜ਼ਰੂਰ ਜੁੜੋ। ਸਾਨੂੰ ਮਾਇਆ ਰੂਪ ਦੀ ਤੁਹਾਡੀ ਮਦਦ ਦੀ ਜ਼ਰੂਰ ਜ਼ਰੂਰਤ ਹੈ। ਸਾਡੀ ਵੈਬਸਾਈਟ ਹੈ www.shsg.co.in। ਸਾਨੂੰ ਉੱਥੇ ਜਾ ਕੇ ਜੋ ਸੇਵਾ ਦੇ ਕਾਰਜ ਹੋ ਰਹੇ ਉੱਥੇ ਚੈੱਕ ਕਰ ਸਕਦੇ ਹੋ। ਜ਼ਰੂਰ ਸਾਡੇ ਨਾਲ ਸਾਨੂੰ ਸਹਿਯੋਗ ਦਿਓ।
ਜੀ। ਸੋ ਜਦੋਂ ਯਾਤਰਾ ਅੱਜ ਇਹ ਆਰੰਭ ਹੋਈ ਸੀ ਗੁਰਦੁਆਰਾ ਸੋਹਾਣਾ ਸਾਹਿਬ ਦੇ ਕੋਲੋਂ, ਤੇ ਉੱਥੋਂ ਤੁਹਾਨੂੰ ਇਹ ਆਰੰਭਤਾ ਦੇ ਵੇਲੇ ਹਰੀ ਝੰਡੀ ਕਿਹਨਾਂ ਵੱਲੋਂ ਦਿੱਤੀ ਗਈ?
ਇਹ ਡਿਪਟੀ ਕਮਿਸ਼ਨਰ ਮੈਮ ਆਸ਼ਿਕਾ ਜੈਨ ਨੇ, ਉਹਨਾਂ ਨੇ ਦਿੱਤੀ ਹੈ ਔਰ ਬਹੁਤ ਸਾਰੇ ਪਤਵੰਤੇ ਔਰ ਜੋ ਇੰਡਸਟਰੀਲਿਸਟ ਸੀਗੇ ਉਹ ਵੀ ਆਏ ਸੀ, ਬਾਕੀ ਹਾਰਲੇ ਡੇਵਿਡਸਨ ਦੇ ਗਰੁੱਪ ਸੀਗੇ।
ਜੀ।
ਕਾਫੀ ਕਾਫੀ ਜੋ ਸ਼ਹਿਰ ਦੇ ਨਾਮਚੀਨ ਬੰਦੇ ਉਹ ਵੀ ਆਏ ਸੀਗੇ। ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਔਰ ਆਸ਼ੀਰਵਾਦ ਦਿੱਤਾ ਆਪਣਾ।
ਉਹਨਾਂ ਦੇ ਵੱਲੋਂ ਕੋਈ ਆਰਥਿਕ ਮਦਦ ਵੀ ਕੀਤੀ ਗਈ ਹੈ?
ਜੀ ਹਾਂ, ਕਈਆਂ ਨੇ ਕੀਤੀ ਹੈ ਜੀ, ਕਈਆਂ ਨੇ 10 ਲੱਖ ਤੋਂ ਲੈ ਕੇ 1,50,000, ਹਰ ਤਰ੍ਹਾਂ ਦੀ ਮਦਦ ਹੋਈ ਹੈ, ਜਿੰਨੀ ਜਿਹੀ ਸ਼ਰਧਾ ਸੀ, ਕਪੈਸਿਟੀ ਸੀ।
ਜੀ।
ਸਾਡੇ ਕੋਲ ਤਾਂ 10-10 ਰੁਪਏ ਮੈਟਰ ਕਰਦੇ ਨੇ ਜੀ, ਲੋਕਾਂ ਕੋਲ 50 ਰੁਪਏ ਦੀ ਦਵਾਈ ਲੈਣ ਦੇ ਪੈਸੇ ਨਹੀਂ ਹੁੰਦੇ ਜੀ। ਇਹ ਪੇਸ਼ੈਂਟ ਉਹ ਨੇ ਜੋ ਸਾਲੋਂ ਸਾਲ ਤੋਂ ਘਰਾਂ ਦੇ ਵਿੱਚ ਘਿਸੜ ਘਿਸੜ ਕੇ ਮੌਤ ਦੀ ਉਡੀਕ ਕਰ ਰਹੇ, ਬਟ ਮੌਤ ਆਉਂਦੀ ਨਹੀਂ ਹੈਗੀ।
ਬਿਲਕੁਲ ਜੀ।
ਬਹੁਤ ਬਹੁਤ ਦੂਰ ਹੈ ਜੀ।
ਜੀ, ਬਹੁਤ ਵਧੀਆ ਗੱਲ ਹੈ। ਸੋ ਤੁਹਾਡੀ ਇਹ ਯਾਤਰਾ ਇੱਕ ਸਫਲ ਰਹੇ ਤੇ ਮੈਸੇਜ ਵੀ ਤੁਹਾਡਾ ਬਹੁਤ ਵਧੀਆ।
ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਅੱਜ ਤੁਹਾਡਾ ਇਹ ਕੁਰਾਲੀ ਸ਼ਹਿਰ ਦੇ ਵਿੱਚ ਸਨਮਾਨ ਵੀ ਕੀਤਾ ਗਿਆ ਸਰਦਾਰ ਬਹਾਦਰ ਸਿੰਘ MC okay. ਸੋ ਸਾਡੇ ਚਾਚਾ ਜੀ ਪ੍ਰੇਮ ਸਿੰਘ ਜੀ ਤੇ ਟਹਿਲ ਸਿੰਘ ਜੀ, ਇਹਨਾਂ ਦੇ
ਨਹੀਂ, ਬਹੁਤ ਬਹੁਤ ਸ਼ੁਕਰ ਹੈ, ਭਾਈ ਸਾਹਿਬ ਹੁਣੀ ਮਿਲੇ ਔਰ ਬਹੁਤ ਪਿਆਰ। ਦੇਖੋ, ਆਹ ਛੋਟੀ ਛੋਟੀ ਐਨਕਰੇਜਮੈਂਟ ਨੇ, ਹੱਲਾਸ਼ੇਰੀ ਹੈ। ਇਹਨਾਂ ਹੱਲਾਸ਼ੇਰੀ ਔਰ ਇਸੇ ਪਿਆਰ ਸਦਕਾ ਅਸੀਂ ਆਹ 221 ਕਿਲੋਮੀਟਰ ਪੂਰੇ ਕਰ ਪਾਵਾਂਗੇ।
ਜੀ।
ਉਸ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰ ਹੈ ਜੋ ਇੰਨੀ ਪਿਆਰੀ ਭਰੀ ਸੰਗਤ ਸਾਨੂੰ ਰਸਤੇ ਦੇ ਵਿੱਚ ਇੰਨੀ ਪਿਆਰ ਬਖਸ਼ ਰਹੀ ਹੈ ਨਾ, ਇਹਨਾਂ ਦਾ ਆਸ਼ੀਰਵਾਦ ਹੈ ਜੀ।
ਜੀ।
ਬਹੁਤ ਸ਼ੁਕਰ ਹੈ, ਬਹੁਤ ਧੰਨਵਾਦ ਹੈ। MC ਸਾਹਿਬ ਦੇ ਥਰੂ, ਆਪਣੇ ਜੋ ਬੜੇ ਨੇ, ਇਹਨਾਂ ਦੇ ਥਰੂ ਮੈਂ ਸਾਰੇ ਕੁਰਾਲੀ ਸ਼ਹਿਰ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੂੰ ਇਹ ਰਿਪਰੈਜ਼ੈਂਟ ਕਰਦੇ ਆਪਣੀ ਕਨਸਟੀਚੁਐਂਸੀ 'ਚ।
ਜੀ।
ਬਹੁਤ ਧੰਨਵਾਦ ਉਹਨਾਂ ਦਾ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਰਦਾਰ ਬਹਾਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਰਦਾਰ ਸਵਰਨਜੀਤ ਸਿੰਘ ਜੀ ਜੋ ਇੱਕ ਇਹ ਸੰਸਥਾ ਨੂੰ ਚਲਾ ਰਹੇ ਨੇ, ਸੋ ਇਹਨਾਂ ਦੇ ਦੁਆਰਾ ਅੱਜ ਇਹ ਯਾਤਰਾ ਚਲਾਈ ਜਾ ਰਹੀ ਹੈ। ਦਲਜਿੰਦਰ ਸਿੰਘ ਲਾਡੀ ਜੋ ਆਪਣੇ ਬੜੇ ਮਿੱਤਰ ਨੇ, ਕਲੋਜ਼ ਨੇ, ਸੋ ਉਹਨਾਂ ਦੇ ਦੁਆਰਾ ਇਹ ਤੁਹਾਨੂੰ ਮੈਸੇਜ ਵੀ ਲੱਗਿਆ ਕਿ ਯਾਤਰਾ ਆ ਰਹੀ ਹੈ ਤੇ ਤੁਹਾਡੇ ਵੱਲੋਂ ਸਨਮਾਨ ਵੀ ਕੀਤਾ ਗਿਆ।
ਦੇਖੋ ਜੀ, ਮਾਨਵਤਾ ਦੀ ਸੇਵਾ ਰੱਬ ਦੀ ਸੇਵਾ। Serve Humanity Serve God Charitable Trust, ਜਿਹੜਾ ਕਿ ਪਹਿਲਾਂ ਰਤਵਾੜਾ ਸਾਹਿਬ ਵਿਖੇ ਵੀ ਚੱਲ ਰਿਹਾ ਸੀ ਤੇ ਫਿਰ ਪੈਂਤਪੁਰ ਚੱਲ ਰਿਹਾ ਸੀ ਤੇ ਹੁਣ ਮਦਨਹੇੜੀ ਦੇ ਵਿੱਚ ਨਵਾਂ ਸਾਡੇ ਟਰੱਸਟ ਦੇ ਚੇਅਰਮੈਨ ਸਵਰਨਜੀਤ ਸਿੰਘ ਜੀ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਮਾਨਵਤਾ ਦੀ ਸੇਵਾ, ਦੁਖੀ ਜੋ ਇਨਸਾਨ ਹਨ, ਬਿਮਾਰੀ ਤੋਂ ਪੀੜਤ ਹਨ, ਉਹਨਾਂ ਦੀ ਇਹ ਕਿੱਦਾਂ ਸੇਵਾ ਕਰਦੇ। ਇਹਨਾਂ ਨੇ ਆਪਣੀ ਜ਼ਬਾਨੀ ਦੱਸਿਆ ਕਿ ਬਹੁਤ ਵੱਡਾ, ਮੈਂ ਤਾਂ ਕਹਾਂਗਾ, ਮਾਨਵਤਾ ਲਈ ਪੁੰਨ ਦਾ ਕਰਮ ਹੈ ਜਿਹੜੀ ਇਹ ਸੰਸਥਾ ਕਰ ਰਹੀ ਹੈ। ਸਾਨੂੰ ਲੋੜ ਹੈ ਸਾਰਿਆਂ ਨੂੰ ਇਸ ਦੇ ਵਿੱਚ ਆਪਣਾ ਜਿੰਨਾ ਵੀ ਤਿਲ ਫੁੱਲ ਯੋਗਦਾਨ ਪਾਉਣ ਦੀ, ਕਿਉਂਕਿ ਜੋ ਬੇਸਹਾਰਾ ਲੋਕ ਹੈ ਉਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਪਰ ਮੈਂ ਬਹੁਤ ਧੰਨਵਾਦੀ ਹਾਂ ਇਸ ਸੰਸਥਾ ਦਾ ਜਿਹੜੀ ਇਹ ਅੱਜ ਦੇ, ਮੈਂ ਤਾਂ ਕਹਾਂਗਾ ਜਿਹੜਾ ਅੱਜ ਦਾ ਯੁੱਗ ਹੈ, ਕਿਸੇ ਕੋਲ ਟਾਈਮ ਨਹੀਂ ਹੈਗਾ ਔਰ ਇਹ ਮਾਨਵਤਾ ਦੀ ਸੱਚੀ ਸੁੱਚੀ ਸੇਵਾ ਲਈ ਇਹ ਦਿਨ ਰਾਤ ਖੜ੍ਹੇ ਹੈ ਔਰ ਆਪਣੀਆਂ ਸੰਸਥਾ ਦੇ ਰਾਹੀਂ ਉਹਨਾਂ ਲੋਕਾਂ ਦੀ ਸੇਵਾ ਕਰਦੇ ਆ। ਔਰ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ ਸਾਡਾ ਭਾਣਜਾ ਦਲਜਿੰਦਰ ਸਿੰਘ ਲਾਡੀ ਜੀ, ਜਿਹੜੇ ਕਿ ਜਿਨ੍ਹਾਂ ਦੇ ਰਾਹੀਂ ਸਾਨੂੰ ਇਹਨਾਂ ਦੇ ਅੱਜ ਸੰਗਤ ਦੇ ਸੇਵਾ ਕਰਨ ਦਾ, ਅੱਜ ਸਾਡੇ ਪੱਗ ਵਾਲੇ ਆ, ਸਾਡੇ ਸ਼ਹਿਰ ਦੇ ਵਿੱਚ, ਸਾਡੇ ਨਗਰ ਦੇ ਵਿੱਚ ਇਹ ਨਿਕਲ ਰਹੇ, ਗੁਜ਼ਰ ਰਹੇ, ਜਿਨ੍ਹਾਂ ਦੀ ਇਹ ਯਾਤਰਾ ਅੱਜ ਮਹਾਰਾਜ ਦਾ ਇੱਕ ਹੁਕਮ ਹੈ ਜੀ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਦੇ ਮਹਾਵਾਕ ਅਨੁਸਾਰ ਇਹਨਾਂ ਨੇ ਹਿੰਦੂ, ਸਿੱਖ, ਮੁਸਲਮ ਏਕਤਾ ਭਾਈਚਾਰੇ ਦਾ ਹੋਕਾ ਦਿੰਦੇ ਹੋਏ ਇਹਨਾਂ ਨੇ ਅੱਜ ਵੀਲ੍ਹ ਚੇਅਰ ਦੇ ਰਾਹੀਂ ਇਹਨਾਂ ਨੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਸੋਹਾਣਾ ਤੋਂ ਸ਼ੁਰੂ ਹੋ ਕੇ, ਜਿੱਥੇ ਕਿ ਡੀਸੀ ਮੈਡਮ ਅਸ਼ਿਕਾ ਜੈਨ ਜੀ ਨੇ ਸ਼ੁਰੂਆਤ ਕੀਤੀ ਹੈ ਤੇ ਦਰਬਾਰ ਸਾਹਿਬ ਇਹਨਾਂ ਨੇ 5 ਦਿਨ ਲੱਗਣੇ, ਇਹਨਾਂ ਨੇ ਪਹੁੰਚਣਾ। ਪੂਰੇ ਰਸਤੇ ਇਹਨਾਂ ਨੇ ਮਾਨਵਤਾ ਦਾ, ਏਕਤਾ, ਭਾਈਚਾਰੇ ਦਾ ਸੁਨੇਹਾ ਲੈ ਕੇ ਜਾਣਾ। ਔਰ ਮੈਂ ਆਪਣੇ ਵੱਲੋਂ ਇਹਨਾਂ ਦਾ ਨਿੱਘਾ ਇੱਥੇ ਆਪਣੇ ਸ਼ਹਿਰ ਵਿੱਚ ਗੁਜ਼ਰਨ ਤੇ ਮੈਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਇਹਨਾਂ ਦਾ ਜਿਹੜਾ ਮਾਨਵਤਾ ਪ੍ਰਤੀ ਹੋਕਾ, ਉਸ ਦੇ ਲਈ ਮੈਂ ਬਹੁਤ ਹੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੀਸ਼ ਜੀ, ਬਹੁਤ ਵੱਡਾ ਉਪਰਾਲਾ ਜੋ ਵੱਖ-ਵੱਖ ਸਟੇਟਾਂ ਤੋਂ ਤੁਸੀਂ ਇਹ ਵੀਲ੍ਹ ਚੇਅਰ ਦੇ ਉੱਤੇ ਜੋ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਜਾ ਰਹੇ ਹੋ, ਤੇ ਕੀ ਕਹਿਣਾ ਤੁਹਾਡਾ?
ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੁਰਾਲੀ ਦੇ ਵਿੱਚ ਮਤਲਬ ਕੁਰਾਲੀ ਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਸਿਰ ਝੁਕਾ ਕੇ ਮਤਲਬ ਨਮਨ ਕਰਦੇ ਹੈਗੇ ਆ। ਉਹਨਾਂ ਨੇ ਸਾਡਾ ਇੱਥੇ ਸਵਾਗਤ ਕੀਤਾ ਹੈਗਾ, ਮਾਮਾ ਜੀ ਹੋ ਗਏ ਤੇ ਬਾਕੀ ਹੋਰ ਉਹਨਾਂ ਦੀ ਟੀਮ ਨੇ। ਤੇ ਬਾਕੀ ਮੈਸੇਜ ਸਾਡਾ ਇਹੀ ਹੈ ਵੀ ਅਸੀਂ ਸਾਰੇ ਇੱਕ ਹੈਗੇ ਆ। ਜਾਤਾਂ ਪਾਤਾਂ ਜਿਹੜੇ ਮਤਲਬ ਵੰਡਾਂ ਪਾਈਆਂ ਹੋਈਆਂ ਹੈਗੀਆਂ ਜਾਂ ਲੜਾਈ ਝਗੜੇ ਹੁੰਦੇ ਹੈਗੇ ਆ ਜਾਂ ਇੱਕ ਨਸ਼ੇ ਦਾ ਦਰਿਆ ਵਗ ਰਿਹਾ ਹੈਗਾ, ਤੇ ਉਹਦੇ ਖਿਲਾਫ ਸਾਡੀ ਇਹ ਯਾਤਰਾ ਹੈਗੀ ਹੈ। ਉਹਨਾਂ ਇਹ ਚੀਜ਼ਾਂ ਨੂੰ ਠੱਲ ਪਾਈ ਜਾਵੇ, ਠੀਕ ਹੈ ਜੀ। ਤੇ ਇੱਕ ਵੀਰ ਹਰਿਆਣੇ ਤੋਂ ਹੈਗਾ, ਦੂਜਾ ਵੀਰ ਕਸ਼ਮੀਰ ਤੋਂ ਹੈਗਾ ਤੇ ਮੈਂ ਪੰਜਾਬ ਤੋਂ ਹੈਗਾ। ਅਸੀਂ ਤਿੰਨੋਂ ਮਤਲਬ ਇਹੀ ਸੰਦੇਸ਼ਾ ਲੈ ਕੇ ਜਾ ਰਹੇ ਹਾਂ ਵੀ ਸਭ ਮਾਨਸ ਕੀ ਜਾਤ ਮਤਲਬ ਇੱਕ ਹੈਗੀ ਆ, ਸਾਰਿਆਂ ਦੇ ਵਿੱਚ ਇੱਕ ਹੀ ਜੋਤ ਜਗਦੀ ਹੈਗੀ ਆ, ਮਤਲਬ ਇੱਕ ਹੀ ਰੂਪ ਹੈਗਾ। ਤੇ ਦੂਜਾ ਮਿਸ਼ਨ ਹੈਗਾ ਸਾਡਾ ਇੱਕ ਮਤਲਬ ਆਸ਼ਰਮ ਹੈਗਾ ਮਦਨਹੇੜੀ, ਤੇ ਉਹਦੀ ਉਸਾਰੀ ਦੇ ਲਈ ਅਸੀਂ ਇੱਕ ਫੰਡ ਰੇਜ਼ਿੰਗ, ਮਤਲਬ ਫੰਡ ਇਕੱਠਾ ਕਰ ਰਹੇ ਹੈਗੇ ਆ। ਤੇ ਬਾਕੀ ਸੰਗਤ ਨੂੰ ਵੀ ਇੱਦਾਂ ਅਪੀਲ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਉਹਦੇ ਲਈ ਮਦਦ ਕੀਤੀ ਜਾਵੇ। ਸਾਡੀ ਉੱਤੇ ਬਿਲਡਿੰਗ, ਮਤਲਬ ਦੋ ਬਿਲਡਿੰਗਾਂ ਸਾਡੀਆਂ ਉੱਤੇ ਹੋਰ ਪੈਣੀਆਂ ਹੈਗੀਆਂ, ਤੇ ਉਹਦੇ ਲਈ ਅਸੀਂ ਮਤਲਬ ਫੰਡ ਰੇਜ਼ਿੰਗ ਦੇ ਲਈ ਅਸੀਂ ਮਤਲਬ ਜਾ ਰਹੇ ਹੈਗੇ ਹਾਂ। ਤੇ ਬਾਕੀ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ। ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।